ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਨਵੇਂ ਬਣਾਏ ਗਏ ਕਨਵੀਨਰ Gurpreet Ghuggi ਅੱਜ ਗੁਰੂ ਨਗਰੀ ਪਹੁੰਚੇ ਨੇ। ਹਰਮੰਦਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਬਾਹਰ ਇਸ ਵੇਲੇ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ। ਘੁੱਗੀ ਸਾਹਿਬ, ਅੱਜ ਹਰਮੰਦਰ ਸਾਹਿਬ ਆਏ, ਕੀ ਉੱਥੇ ਅਰਦਾਸ ਕੀਤੀ ਗਈ, ਕੀ ਪੰਜਾਬ ਦਾ ਜੋ ਭਵਿੱਖ ਹੈ, ਕਿਸ ਤਰ੍ਹਾਂ ਦੀ ਤਸਵੀਰ ਪੰਜਾਬ ਦੀ ਹੋਣੀ ਚਾਹੀਦੀ ਹੈ?
ਇੱਥੇ ਵੈਸੇ ਅਕਸਰ ਆਉਂਦੇ ਰਹੀਦਾ ਮਹਾਰਾਜ ਕੋਲੋਂ ਆਸ਼ੀਰਵਾਦ ਲੈਣ ਵਾਸਤੇ। ਕਈ ਵਾਰੀ ਮੀਡੀਆ ਨੂੰ ਨਹੀਂ ਪਤਾ ਲੱਗਦਾ, ਸੰਗਤ ਨੂੰ ਨਹੀਂ ਪਤਾ ਲੱਗਦਾ, ਆਪਣਾ ਇੱਕ ਨਿਮਾਣੇ ਸਿੱਖ ਵਾਂਗੂ ਆ ਕੇ ਮੱਥਾ ਟੇਕ ਕੇ ਚਲੇ ਜਾਈਦਾ। ਜ਼ਿੰਦਗੀ 'ਚ ਕੋਈ ਨਵਾਂ ਕੰਮ ਕਰੀਦਾ, ਕੁਝ ਵੀ ਜ਼ਿੰਦਗੀ ਸ਼ੁਰੂ ਕਰੀਦਾ ਤਾਂ ਵਾਹਿਗੁਰੂ ਕੋਲੋਂ ਆਸ਼ੀਰਵਾਦ ਲੈਣ ਆਈਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਕੋਲੋਂ ਸਾਡਾ ਅੱਜ ਸਭ ਤੋਂ ਉੱਚ ਸਥਾਨ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ। ਉੱਥੇ ਬੇਨਤੀ ਕਰਨ ਆਇਆ ਸੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿ ਇੱਕ ਨਵੀਂ ਜ਼ਿੰਮੇਵਾਰੀ ਪਾਰਟੀ ਵੱਲੋਂ ਮੈਨੂੰ ਦਿੱਤੀ ਗਈ ਹੈ ਐਜ਼ ਏ ਕਨਵੀਨਰ, ਤੇ ਮਹਾਰਾਜ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਹਰ ਨੇਕ ਕੰਮ ਕਰਾਉਣ ਲਈ ਮੈਨੂੰ ਬਲ ਬਖਸ਼ਣ।
ਤਾਂ ਤੁਸੀਂ ਪੰਜਾਬ ਦੀ ਗੱਲ ਕੀਤੀ ਆ, ਪਿਛਲੇ ਦਿਨਾਂ 'ਚ ਨਵਜੋਤ ਕੌਰ ਸਿੱਧੂ ਵੱਲੋਂ ਵੀ ਇਹ ਸਟੇਟਮੈਂਟ ਦਿੱਤੀ ਗਈ ਕਿ ਪੰਜਾਬ ਪੰਜਾਬੀਆਂ ਦਾ ਹੋਣਾ ਚਾਹੀਦਾ ਹੈ ਔਰ ਪੰਜਾਬ ਨੂੰ ਚਲਾਉਣ ਲਈ ਪੰਜਾਬੀ ਹੀ ਅੱਗੇ ਆਉਣੇ ਚਾਹੀਦੇ ਹੈ। ਔਰ ਛੋਟੇਪੁਰ ਸਾਹਿਬ ਨੇ ਵੀ ਇਹ ਗੱਲ ਕਹੀ ਕਿ ਜੋ ਅਬਜ਼ਰਵਰ ਦਿੱਲੀ ਤੋਂ ਪੰਜਾਬ ਦੇ ਵਿੱਚ ਲਿਆਂਦੇ ਗਏ ਹੈ, ਉਹ ਪੰਜਾਬੀਆਂ ਦਾ ਸ਼ੋਸ਼ਣ ਕਰ ਰਹੇ ਨੇ।
ਨਵਜੋਤ ਕੌਰ ਸਿੱਧੂ ਹੁਣਾਂ ਨੂੰ ਕਹੋ ਕਿ ਜਿਹੜੇ ਪ੍ਰਭਾਤ ਝਾ ਨੇ ਉਹ ਵੀ ਪ੍ਰਭਾਰੀ ਬਣ ਕੇ ਆਏ ਹੋਏ ਨੇ ਇੱਥੇ ਬੀਜੇਪੀ ਦੇ, ਤੇ ਇਦਾਂ ਹੀ ਕਾਂਗਰਸ ਦੇ ਮੈਡਮ ਆਸ਼ਾ ਕੁਮਾਰੀ ਆਏ ਹੋਏ ਨੇ। ਪਹਿਲੋਂ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਕਤਲੇਆਮ ਦਾ ਕਲੰਕ ਜਿਨ੍ਹਾਂ ਦੇ ਉੱਤੇ ਲੱਗਦਾ, ਉਹਨਾਂ ਦੇ ਵਿੱਚੋਂ ਕਮਲਨਾਥ ਵੀ ਇੱਕ ਨਾਮ ਹੈ, ਉਹ ਵੀ ਪ੍ਰਭਾਰੀ ਬਣ ਕੇ ਆਏ ਸੀ ਕਾਂਗਰਸ ਦੇ। ਇਦਾਂ ਦਿੱਲੀ ਤੋਂ ਸਿਰਸਾ ਸਾਹਿਬ ਵੀ ਆਏ ਹੋਏ ਆ ਅਕਾਲੀ ਦਲ ਲਈ ਕੰਮ ਕਰਨ। ਸੋ ਇਸ ਇਦਾਂ ਹੀ ਸਾਡੇ ਦੋ ਅਬਜ਼ਰਵਰ ਆਏ ਹੋਏ ਨੇ, ਅੱਗੇ ਲੱਗ ਕੇ ਪੰਜਾਬੀ ਕੰਮ ਕਰ ਰਹੇ ਨੇ। ਪਹਿਲਾਂ ਛੋਟੇਪੁਰ ਸਾਹਿਬ ਅੱਗੇ ਲੱਗੇ ਹੋਏ ਸੀ, ਹੁਣ ਮੇਰੀ ਜ਼ਿੰਮੇਵਾਰੀ ਲੱਗੀ ਹੈ। ਸਾਡੇ ਹਰ ਵਿੰਗ ਦਾ ਇੰਚਾਰਜ ਪੰਜਾਬੀ ਹੈ। ਸਾਡੇ ਹਰ ਜਿੰਨੇ ਵੀ ਐਂਗਲ ਨੇ ਪਾਰਟੀ ਦੇ, ਹਰ ਐਂਗਲ ਨੂੰ ਹੈਂਡਲ ਕਰਨ ਵਾਲਾ ਕੋਈ ਨਾ ਕੋਈ ਪੰਜਾਬੀ ਹੈ। ਇੱਕ ਪ੍ਰਭਾਰੀ ਤੇ ਇੱਕ ਸਾਡਾ ਇੱਕ ਸੰਯੋਜਕ, ਅਸਿਸਟੈਂਟ ਸੰਯੋਜਕ ਮੈਂ ਕਹਾਂਗਾ, ਜਿਹੜਾ ਆਇਆ ਹੋਇਆ ਦਿੱਲੀ ਤੋਂ, ਜੇ ਉਹਨਾਂ ਨੂੰ ਕੰਮ ਕਰਦਿਆਂ ਦੇਖ ਕੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਤਕਲੀਫ ਹੁੰਦੀ ਹੈ, ਤਾਂ ਉਹਦਾ ਮਤਲਬ ਇਹੀ ਹੈ ਕਿ ਉਹ ਸਾਡੇ ਸੰਗਠਨ ਤੋਂ, ਸਾਡੇ ਕੰਮ ਤੋਂ ਔਰ ਸਾਡੇ ਭਵਿੱਖ ਤੋਂ ਡਰ ਰਹੇ ਨੇ ਕਿ ਇਹ ਲੋਕ ਇੱਕ ਨਵਾਂ ਇਨਕਲਾਬ, ਇੱਕ ਨਵੀਂ ਕ੍ਰਾਂਤੀ, ਨਵੀਂ ਰਾਜਨੀਤੀ ਲੈ ਕੇ ਆਉਣਗੇ ਪੰਜਾਬ 'ਚ, ਇਹਨਾਂ ਨੂੰ ਕਿਸੇ ਤਰੀਕੇ ਰੋਕਿਆ ਜਾਏ।
ਜਦੋਂ ਤੁਸੀਂ ਸਿਆਸਤ ਦੇ ਵਿੱਚ ਨਹੀਂ ਸੀ ਤਾਂ ਹੋਰ ਸਿਆਸੀ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਤੁਹਾਨੂੰ ਬੁਲਾਇਆ ਜਾਂਦਾ ਸੀ ਕਿ ਭੀੜ ਇਕੱਠੀ ਕਰਨ ਵਾਸਤੇ, ਔਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿੱਥੇ ਤੁਹਾਡੇ ਵਰਗੇ ਕਲਾਕਾਰ ਜਾਂਦੇ ਸੀ ਭੀੜ ਇਕੱਠੀ ਹੁੰਦੀ ਸੀ। ਕੀ ਅੱਜ ਕੱਲ੍ਹ ਜੋ ਰੈਲੀਆਂ ਹੋ ਰਹੀਆਂ ਨੇ ਉਹ ਵੀ ਭੀੜ ਸਿਰਫ ਤੁਹਾਡਾ ਹਾਸਾ ਕਾਮੇਡੀ ਉਹ ਸੁਣਨ ਲਈ ਆਉਂਦੀ ਹੈ ਜਾਂ ਜੋ ਪੰਜਾਬ ਦਾ ਦਰਦ ਹੈ ਉਸ ਨੂੰ ਸੁਣਨ ਲਈ? ਕਿਉਂਕਿ ਇੱਕ ਜੇਕਰ ਆਰਟਿਸਟ ਦੇ ਲਿਹਾਜ਼ ਤੋਂ ਗੱਲ ਕਰੀਏ ਤਾਂ ਜਦੋਂ ਆਰਟਿਸਟ ਸਟੇਜ ਦੇ ਉੱਪਰ ਰੋਂਦਾ ਹੈ ਤਾਂ ਉਦੋਂ ਜ਼ਿਆਦਾ ਤਾੜੀਆਂ ਵੱਜਦੀਆਂ। ਕੀ ਜਦੋਂ ਤੁਸੀਂ ਸਟੇਜ ਤੇ ਆਉਂਦੇ ਹੋ, ਪੰਜਾਬ ਦਾ ਦਰਦ ਬਿਆਨ ਕਰਦੇ ਹੋ, ਤਾਂ ਲੋਕ ਉਹ ਸੁਣਨ ਆਉਂਦੇ ਨੇ ਜਾਂ ਫਿਰ ਤੁਹਾਡਾ ਜੋ ਹਾਸਾ ਜਾਂ ਕਾਮੇਡੀ ਜੋ ਤੁਸੀਂ ਸਟੇਜ ਤੇ ਕਰਦੇ ਹੋ ਉਹ ਦੇਖਣ?
ਦੇਖੋ, ਪਹਿਲੀ ਗੱਲ ਤਾਂ ਜੀ ਮੈਂ ਇੱਕ ਐਸਾ ਆਰਟਿਸਟ ਹਾਂ ਜਿਹੜਾ ਜ਼ਿੰਦਗੀ ਦੇ ਵਿੱਚ ਕਲਾਕਾਰ ਹੁੰਦਿਆਂ ਵੀ ਰੈਲੀਆਂ ਤੇ ਬਹੁਤਾ ਨਹੀਂ ਗਿਆ। ਕਦੇ ਕਿਤੇ ਜਾਂਦਾ ਸੀ, ਆਪਣੇ ਕਿਸੇ ਜਾਣਕਾਰ, ਆਪਣੇ ਕਿਸੇ ਸੱਜਣ ਦੀ ਸਪੋਰਟ ਤੇ ਜਾਂਦਾ ਸੀ। ਕੋਈ ਚੰਗਾ ਮੈਨੂੰ ਲੱਗਦਾ ਸੀ ਬੰਦਾ ਵੀ ਇਹ ਬੰਦਾ ਕੰਮ ਕਰ ਰਿਹਾ ਜਾਂ ਜਿੱਤਣਾ ਚਾਹੀਦਾ, ਉਹਦੇ ਲਈ ਮੈਂ ਕਦੇ ਚਲਾ ਜਾਂਦਾ ਸੀ। ਔਰ ਇਸ ਤੋਂ ਪਹਿਲਾਂ ਦੀ ਜੇ ਗੱਲ ਕਰੀਏ, ਪਾਰਟੀ 'ਚ ਆਉਣ ਤੋਂ ਪਹਿਲਾਂ ਸਾਢੇ ਤਿੰਨ ਸਾਲ ਮੈਂ election commission of India the brand ambassador ਰਿਹਾ, ਪੰਜਾਬ ਲਈ ਸਟੇਟ ਆਈਕਨ ਰਿਹਾ ਮੈਂ। ਤੇ ਸਟੇਟ ਆਈਕਨ ਕਦੇ ਕਿਸੇ ਪਾਰਟੀ ਲਈ ਇੰਡੋਰਸਮੈਂਟ ਕਰ ਹੀ ਨਹੀਂ ਸਕਦਾ। ਮੈਂ ਤਾਂ ਸਿਰਫ VOTING ਨੂੰ ਪ੍ਰਮੋਟ ਕਰਨਾ ਹੁੰਦਾ, ਸੋ ਸਵਾਲ ਹੀ ਪੈਦਾ ਨਹੀਂ ਹੁੰਦਾ ਪਿਛਲੇ ਚਾਰ ਪੰਜ ਸਾਲ 'ਚ ਮੈਂ ਕਿਸੇ ਲਈ ਪ੍ਰਮੋਸ਼ਨ ਲਈ ਗਿਆ ਹੋਵਾਂ ਸਟੇਜ ਦੇ ਉੱਤੇ। ਸੋ ਮੈਂ ਉਦੋਂ ਵੀ ਇਹ ਤਾਂ ਹੀ ਚੁਣਿਆ ਸੀ, ਮੈਂ ਕੋਈ ਮੈਂ ਵਲੰਟੀਅਰਲੀ ਕਰ ਰਿਹਾ ਸੀ ਉਹ ਵੀ ਕੰਮ, ਮੈਂ ਗਵਰਨਮੈਂਟ ਆਫ ਇੰਡੀਆ ਤੋਂ ਕੋਈ ਪੈਸਾ ਨਹੀਂ ਸੀ ਲੈ ਰਿਹਾ ਜਦੋਂ ਮੈਂ ਇਲੈਕਸ਼ਨ ਨੂੰ ਪ੍ਰਮੋਟ ਕਰਦਾ ਸੀ ਕਿ ਸੱਚਾਈ ਸਾਹਮਣੇ ਆਵੇ, ਕੋਈ ਸੱਚੀ ਪਾਰਟੀ ਸਾਹਮਣੇ ਆਵੇ ਤੇ ਲੋਕ ਸੱਚੇ ਬੰਦਿਆਂ ਨੂੰ ਵੋਟਾਂ ਪਾਉਣ। ਮੈਂ ਉਦੋਂ ਵੀ ਇਹੀ ਪ੍ਰਮੋਟ ਕਰਦਾ ਸੀ। ਮੈਂ ਉਦੋਂ ਲੱਖਾਂ ਰੁਪਈਏ ਲੈ ਕੇ ਲੀਡਰਾਂ ਦੀ ਰੈਲੀਆਂ ਤੇ ਜਾਣਾ ਠੁਕਰਾਤਾ ਸੀ। ਫ੍ਰੀ ਵਿੱਚ ਮੈਂ ਇਲੈਕਸ਼ਨ ਕਮਿਸ਼ਨ ਦਾ ਬ੍ਰਾਂਡ ਐਂਬੈਸਡਰ ਬਣਨਾ ਪ੍ਰਵਾਨ ਕੀਤਾ ਸੀ।
ਇੱਕ ਸਵਾਲ, ਜਿਸ ਤਰ੍ਹਾਂ ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਪਾਰਟੀ ਬਣਾਉਣ ਦਾ ਐਲਾਨ ਕੀਤਾ ਜਾ ਰਿਹਾ, ਕੱਲ੍ਹ ਉਹਨਾਂ ਵੱਲੋਂ ਐਲਾਨ ਕੀਤਾ ਜਾ ਸਕਦਾ ਹੈ। ਜੇਕਰ ਇੱਕ ਕਮੇਡੀਅਨ ਵਜੋਂ ਦੇਖਿਆ ਜਾਵੇ, ਤੁਹਾਡੀ ਪਾਰਟੀ ਦੇ ਵਿੱਚ ਤੁਸੀਂ ਔਰ ਭਗਵੰਤ ਮਾਨ ਨੇ, ਜੇਕਰ ਨਵਜੋਤ ਸਿੱਧੂ ਪਾਰਟੀ ਲੈ ਕੇ ਆਉਂਦੇ ਨੇ ਤਾਂ ਕਪਿਲ ਸ਼ਰਮਾ ਵਰਗੇ ਕਮੇਡੀਅਨ ਵੀ ਉਹਨਾਂ ਵਾਸਤੇ ਪ੍ਰਚਾਰ ਕਰਨਗੇ। ਤੁਹਾਨੂੰ ਲੱਗਦਾ ਕਿ ਇੱਕ ਕਲਾਕਾਰਾਂ ਦਾ ਵੀ ਆਪਸ ਦੇ ਵਿੱਚ ਪੰਜਾਬ 'ਚ ਕੰਪੀਟੀਸ਼ਨ ਸ਼ੁਰੂ ਹੋ ਸਕਦਾ?
ਨਹੀਂ, ਇਸ ਤਰ੍ਹਾਂ ਦਾ ਕੋਈ ਕੰਪੀਟੀਸ਼ਨ ਸ਼ੁਰੂ ਨਹੀਂ ਹੋ ਸਕਦਾ। ਕਲਾਕਾਰ ਜਦੋਂ ਕਿਸੇ ਦੀ ਸਪੋਰਟ ਤੇ ਆਉਂਦਾ ਤਾਂ ਉਹਦਾ ਹੱਕ ਬਣਦਾ। ਜੇ ਤੁਸੀਂ ਸਮਝਦੇ ਹੋ ਕਿ ਕਪਿਲ ਸ਼ਰਮਾ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਸਪੋਰਟ ਤੇ ਆਣਗੇ, ਜੇ ਪਾਰਟੀ ਬਣਦੀ ਹੈ ਪਹਿਲੀ ਗੱਲ ਉਹਨਾਂ ਦੀ, ਤੇ ਕਪਿਲ ਸ਼ਰਮਾ ਮੇਰਾ ਵੀ ਛੋਟਾ ਵੀਰ ਹੈ, ਮੇਰਾ ਸਟੂਡੈਂਟ ਹੈ, ਤੇ ਮੈਂ ਵੀ ਉਹਨੂੰ ਜਦੋਂ ਕਵਾਂਗਾ ਲੈ ਆਵਾਂਗਾ। ਪਰ ਅਸੀਂ ਇਸ ਪੋਲਿਟਿਕਸ ਵਿੱਚ ਪੈਣਾ ਹੀ ਨਹੀਂ ਚਾਹੁੰਦੇ ਕਿ ਇੱਕ ਬੰਦੇ ਨੂੰ ਮਜਬੂਰ ਕੀਤਾ ਜਾਏ ਕਿ ਇੱਧਰ ਜਾਵਾਂ ਕਿ ਉੱਧਰ ਜਾਵਾਂ। ਮੇਰੇ ਨਾਲ ਮੇਰੇ ਹਜ਼ਾਰ ਕਲਾਕਾਰ ਸਾਥੀ ਨੇ ਜਿਨ੍ਹਾਂ ਨੂੰ ਮੈਂ ਇੱਕ ਚੁਟਕੀ ਤੇ ਲਿਆ ਸਕਦਾ, ਮੈਂ ਨਹੀਂ ਲਿਆਵਾਂਗਾ। ਕੋਈ ਮੇਰਾ ਬਹੁਤ ਪਰਮ ਮਿੱਤਰ, ਦੋਸਤ, ਕਲਾਕਾਰ, ਮੇਰਾ ਕੋਈ ਹਿਤੈਸ਼ੀ ਵਲੰਟੀਅਰਲੀ ਮੈਨੂੰ ਕਹੇਗਾ ਕਿ ਮੈਂ ਤੇਰੀ ਸਟੇਜ ਤੇ ਆਉਣਾ ਚਾਹੁੰਦਾ, ਆਪਣਾ ਚਿਹਰਾ ਦਿਖਾਉਣਾ ਚਾਹੁੰਦਾ, ਉਹਨੂੰ ਮੈਂ welcome ਕਰਾਂਗਾ। ਜਿਹਦੇ ਦਿਲ ਦੇ ਵਿੱਚ ਪੰਜਾਬੀ ਲਈ, ਪੰਜਾਬ ਲਈ ਦਰਦ ਹੋਏਗਾ, ਉਹ ਆਪਣੀ ਕੋਈ ਗੱਲ ਕਹਿਣਾ ਚਾਹੇਗਾ ਸਟੇਜ ਤੇ ਆ ਕੇ, ਤੇ ਮੈਂ ਉਹਨੂੰ ਆਉਣ ਦਿਆਂਗਾ, ਵਰਨਾ ਮੈਂ ਕਿਸੇ ਨੂੰ ਇਸ ਤਰ੍ਹਾਂ ਨਹੀਂ ਲੈ ਕੇ ਆਵਾਂਗਾ ਕਿ ਭੀੜ ਇਕੱਠੀ ਕਰਨ ਲਈ। ਗੁਰੂ ਰਾਮਦਾਸ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ ਕਿ ਭੀੜ ਅਸੀਂ ਆਪ ਹੀ ਬਹੁਤ ਇਕੱਠੀ ਕਰ ਲੈਂਦੇ ਹਾਂ ਜੀ।
ਤੁਹਾਨੂੰ ਲੱਗਦਾ ਕਿ ਇਸ ਵਾਰ ਜੋ ਆਮ ਆਦਮੀ ਪਾਰਟੀ ਵੱਲੋਂ ਸੁਪਨਾ ਪੰਜਾਬ ਦੇ ਲੋਕਾਂ ਨੂੰ ਦਿਖਾਇਆ ਗਿਆ, ਕਿਉਂਕਿ ਹਰ ਵਾਰ ਪਾਰਟੀਆਂ ਵੱਲੋਂ ਬਾਲੀਵੁੱਡ ਦੇ ਸਟਾਰ ਵੀ ਇੱਥੇ ਲਿਆਂਦੇ ਜਾਂਦੇ ਨੇ ਪ੍ਰਚਾਰ ਵਾਸਤੇ, ਇਸ ਵਾਰ ਉਹ ਸਾਰੀਆਂ ਚੀਜ਼ਾਂ ਛੱਡ ਕੇ ਲੋਕ ਸਿਰਫ ਤੇ ਸਿਰਫ ਪੰਜਾਬ ਦੇ ਭਲੇ ਵਾਸਤੇ ਵੋਟਾਂ ਪਾਉਣਗੇ?
ਬਿਲਕੁਲ ਜੀ, ਪਾਉਣਾ ਚਾਹੀਦਾ ਲੋਕਾਂ ਨੂੰ ਯੋਗਦਾਨ ਆਪਣਾ ਵੋਟਾਂ ਦੇ ਜ਼ਰੀਏ। ਮੇਰੇ ਖਿਆਲ ਨਾਲ ਪਿਛਲੀ ਵਾਰੀ ਵੀ ਬਹੁਤ ਥਾਵਾਂ ਤੇ ਲੋਕਾਂ ਨੇ ਬਾਲੀਵੁੱਡ ਦੇ ਐਕਟਰ ਲਿਆਂਦੇ ਸੀ, ਪਰ ਉਹਦਾ ਕੋਈ ਅਸਰ ਨਹੀਂ ਸੀ ਹੋਇਆ। ਜਿੱਦਾਂ ਸੰਗਰੂਰ ਵਾਲੀਆਂ ਰੈਲੀਆਂ ਦੇ ਵਿੱਚ ਵੀ ਬੜੇ ਬਾਲੀਵੁੱਡ ਦੇ ਐਕਟਰ ਆਏ ਸੀ, ਪਰ ਸੀਟ ਉੱਥੋਂ ਭਗਵੰਤ ਮਾਨ ਉਹਨਾਂ ਨੇ ਕੱਢੀ ਸੀ। ਇੱਧਰ ਗੁਰਦਾਸਪੁਰ ਦੇ ਕੁਝ ਏਰੀਆਜ਼ ਦੇ ਵਿੱਚ ਵੀ ਕਾਫੀ ਕਲਾਕਾਰ ਲਿਆਂਦੇ ਗਏ ਸੀ ਤੇ ਉੱਥੇ ਵੀ ਜਦੋਂ ਦੇਖਿਆ ਜਾਵੇ ਤੇ ਉਹਨਾਂ ਲੀਡਰਾਂ ਦੀ ਗੱਲ ਨਹੀਂ ਸੀ ਬਣੀ।
ਤੁਸੀਂ ਮਾਝੇ ਦੇ ਵਿੱਚ ਦੇ ਜੰਮਪਲ ਹੋ, ਜੇਕਰ ਅਸੀਂ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਤੁਹਾਡੇ ਵਾਸਤੇ ਲੱਕੀ ਇਸ ਕਰਕੇ ਆ ਕਿਉਂਕਿ ਜਦੋਂ ਤੁਹਾਨੂੰ ਕਨਵੀਨਰ ਬਣਾਇਆ ਗਿਆ ਤਾਂ ਉਸ ਵੇਲੇ ਵੀ ਤੁਸੀਂ ਗੁਰੂ ਨਗਰੀ ਦੇ ਵਿੱਚ ਹੀ ਸੀ, ਤੇ ਕੀ ਜੇਕਰ ਗੁਰੂ ਨਗਰੀ ਦੇ ਵਿੱਚ ਹੀ ਕਿਸੇ ਟਿਕਟ ਤੋਂ ਲੜਨ ਦਾ ਮੌਕਾ ਦਿੱਤਾ ਜਾਂਦਾ ਤਾਂ ਖੁਸ਼ੀ ਮਹਿਸੂਸ ਕਰ?
ਸਾਡੀ ਪਾਰਟੀ 'ਚ ਮੌਕਾ ਨਹੀਂ ਦਿੱਤਾ ਜਾਂਦਾ ਜੀ, ਸਾਡੇ ਹੁਕਮ ਲਾਇਆ ਜਾਂਦਾ। ਜੇ ਮੈਨੂੰ ਹੁਕਮ ਲਾ ਦੇਣਗੇ ਕਿ ਸਰਦੂਲਗੜ੍ਹ ਤੋਂ ਲੈ ਕੇ ਅਟਾਰੀ ਤੱਕ, ਅਟਾਰੀ ਦੀ ਸੀਟ ਸਾਡੀ ਹੋ ਗਈ ਵੈਸੇ, ਤੇ ਅਟਾਰੀ ਤੋਂ ਪਹਿਲਾਂ ਲਾ ਲਓ ਥੋੜਾ ਜਿਹਾ, ਇੱਧਰ ਦੀਨਾ ਨਗਰ ਤੋਂ ਅੱਗੇ ਸਾਡੀ ਆਖਰੀ ਭੋਆ ਕੰਸਟੀਚੁਐਂਸੀ ਹੈ। ਸਰਦੂਲਗੜ੍ਹ ਤੋਂ ਲੈ ਕੇ ਭੋਆ ਕੰਸਟੀਚੁਐਂਸੀ ਤੱਕ ਮੈਨੂੰ ਜਿੱਥੋਂ ਪਾਰਟੀ ਹੁਕਮ ਲਾ ਦੇਗੀ, ਮੈਂ ਉੱਥੋਂ ਲੜਾਂਗਾ।
ਆਖਰੀ ਸਵਾਲ, Gurpreet Ghuggi, ਜਦੋਂ ਘੁੱਗੀ ਸ਼ਬਦ ਨਾਲ ਜੁੜਿਆ ਤਾਂ ਉਸ ਵੇਲੇ ਤੁਸੀਂ ਆਪਣੀ ਜੋ ਕਾਮੇਡੀਅਨ ਦਾ ਜੋ ਸ਼ੁਰੂਆਤ ਕੀਤੀ ਸੀ ਤਾਂ ਬੜਾ ਵਧੀਆ ਲੱਗਦਾ ਸੀ Gurpreet Ghuggi, ਹੁਣ ਵੀ ਵਧੀਆ ਲੱਗਦਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਹੁਣ ਸਿਆਸਤ ਦੇ ਵਿੱਚ ਆਉਣ ਤੋਂ ਬਾਅਦ ਜੇਕਰ ਤੁਹਾਨੂੰ ਪੰਜਾਬ ਦੇ ਵਿੱਚ ਪੰਜਾਬ ਦੀ ਅਗਵਾਈ ਕਰਨ ਦਾ ਮੌਕਾ ਮਿਲਦਾ, ਮੇਰੇ ਕਹਿਣ ਦਾ ਭਾਵ ਕਿ ਜੇਕਰ ਮੁੱਖ ਮੰਤਰੀ ਦੇ ਅਹੁਦੇ ਦਾ ਤੁਹਾਨੂੰ ਕੈਂਡੀਡੇਟ ਬਣਾਇਆ ਜਾਂਦਾ ਜਾਂ ਤੁਸੀਂ ਮੁੱਖ ਮੰਤਰੀ ਬਣਦੇ ਹੋ, ਤਾਂ ਘੁੱਗੀ ਸ਼ਬਦ ਇਸੇ ਤਰ੍ਹਾਂ ਤੁਹਾਡੇ ਨਾਲ ਰਹੇਗਾ?
ਪਹਿਲੀ ਗੱਲ ਤਾਂ ਜੀ, ਜਿਹੜੇ ਅਸੀਂ ਅਜੇ ਸਾਡੀ ਪਾਰਟੀ ਦਾ ਏਜੰਡਾ ਹੀ ਨਹੀਂ ਹੈ ਮੰਤਰੀ ਮੁੱਖ ਮੰਤਰੀ ਸੋਚਣਾ, ਔਰ ਨਾ ਹੀ ਉਹਦੇ ਬਾਰੇ ਕੋਈ ਕਮੈਂਟ ਕਰਨਾ ਮੈਨੂੰ ਸੂਟ ਕਰਦਾ, ਉਹਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ। ਬਾਕੀ ਇਹ ਨਾਮ ਵੀ ਮੈਨੂੰ ਕੁਦਰਤ ਨੇ ਬਖਸ਼ਿਆ। ਜੇ ਟੈਲੀਵਿਜ਼ਨ ਤੇ ਮੇਰਾ ਨਾਮ ਪਪੂਲਰ ਨਾਮ ਹੁੰਦਾ ਤੇ ਅੱਜ ਮੈਂ ਇੱਥੇ ਨਾ ਬੈਠਾ ਹੁੰਦਾ ਤੁਹਾਡੇ ਕੋਲ। ਕਹਿੰਦੇ ਦਾਤਾ ਮਿਹਰ ਨਾ ਕਰਦਾ, ਕਿਹਨੇ ਨੱਚਣਾ ਗਾਉਣਾ ਸੀ, ਮਾਨ ਤੇਰਾ ਮਰ ਜਾਣਾ, ਕਿਧਰੇ ਮੁੰਸ਼ੀ ਹੋਣਾ ਸੀ। ਫਿਰ ਮੈਂ ਵਸੀਕਾ ਨਵੀਸ ਸੀ, ਡੀਡ ਰਾਈਟਰ ਸੀ, ਡੀ ਫਿਰ ਮੈਂ ਬੈਠਾ ਵਸੀਕੇ ਲਿਖਦਾ ਹੁੰਦਾ।
ਮੇਰਾ ਸਵਾਲ ਇਸ ਲਈ ਹੈ ਕਿਉਂ
ਮੈਂ ਇਹ ਨਾਮ ਨੂੰ ਕੰਟੀਨਿਊ ਮੇਰੇ ਨਾਲ, ਜੇ ਮੈਂ ਲਾਉਣਾ ਹੁੰਦਾ ਤਾਂ ਹੁਣ ਹੀ ਲਾ ਦਿੰਦਾ ਕਨਵੀਨਰ ਬਣ ਕੇ। ਇਹ ਮੇਰੀ ਪਹਿਚਾਣ ਹੈ। ਜਿਹੜਾ ਬੰਦਾ ਆਪਣੀ ਪਹਿਚਾਣ ਤੋਂ ਮੁੱਕਰਦਾ, ਆਪਣੇ ਮਾਂ-ਬਾਪ ਤੋਂ ਮੁੱਕਰਦਾ, ਆਪਣੇ ਪਿਛੋਕੜ ਤੋਂ ਮੁੱਕਰਦਾ, ਆਪਣੀ ਗਰੀਬੀ ਤੋਂ ਮੁੱਕਰਦਾ, ਆਪਣੇ ਪੁਰਾਣੇ ਦੋਸਤਾਂ ਤੋਂ ਮੁੱਕਰਦਾ, ਆਪਣੀ ਸਰਜ਼ਮੀਨ ਤੋਂ ਮੁੱਕਰਦਾ, ਉਹਨੂੰ ਫਿਰ ਮਰਿਆ ਸਮਝ ਲੈਣਾ ਚਾਹੀਦਾ। ਕਹਿੰਦੇ ਮਰਿਆ ਤੇ ਮੁੱਕਰਿਆ ਇੱਕ ਬਰਾਬਰ ਹੁੰਦੇ।
ਮੇਰਾ ਸਵਾਲ ਇਸ ਲਈ ਕਿਉਂਕਿ ਆਮ ਤੌਰ ਤੇ ਸਟੇਜਾਂ ਤੇ ਇਹ ਕਿਹਾ ਜਾਂਦਾ ਕਿ ਜੋ ਲੀਡਰ ਨੇ ਵਿਧਾਨ ਸਭਾ 'ਚ ਜਾ ਕੇ ਘੁੱਗੂ ਬਣ ਕੇ ਬੈਠੇ ਰਹਿੰਦੇ ਨੇ, ਕੀ ਘੁੱਗੀ ਉਹਨਾਂ ਘੁੱਗੂਆਂ ਨੂੰ ਜਵਾਬ ਦੇਣਗੇ ਵਿਧਾਨ ਸਭਾ 'ਚ ਜਾ ਕੇ?
ਅਸੀਂ ਸਾਰਿਆਂ ਨੂੰ ਹੀ ਸਾਡਾ ਅਸੀਂ ਇੱਕ ਬਿਗਲ ਵਜਾਉਣ ਆਏ ਹਾਂ, ਔਰ ਜਵਾਬ ਤਾਂ ਵੈਸੇ ਸਾਰਿਆਂ ਨੂੰ ਮਿਲ ਚੁੱਕਾ। ਦਿੱਲੀ ਦੇ ਵਿੱਚ ਦੋ ਵਾਰੀ ਹਕੂਮਤ ਬਣਾ ਕੇ ਅਰਵਿੰਦ ਕੇਜਰੀਵਾਲ ਨੇ ਜਵਾਬ ਦੇ ਦਿੱਤਾ ਰਵਾਇਤੀ ਸਰਕਾਰਾਂ ਨੂੰ। ਸੋ ਜਿਹੜੇ ਇੱਥੇ ਕਿਸੇ ਦੇ ਭੁਲੇਖੇ ਪੰਜਾਬ 'ਚ ਹੋਣਗੇ, ਉਹ ਵੀ ਦੋ ਹਜ਼ਾਰ ਸਤਾਰਾਂ 'ਚ ਕੱਢ ਦਿਆਂਗੇ।
ਧੰਨਵਾਦ। ਇਹ ਹਨ Gurpreet Ghuggi, ਜਿਨ੍ਹਾਂ ਨੇ ਸਾਡੇ ਹਰ ਸਵਾਲ ਦਾ ਜਵਾਬ ਬੜੇ ਹੀ ਸਹੀ ਤਰੀਕੇ ਦੇ ਨਾਲ ਦਿੱਤਾ। ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।